ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦਾ? ਹੋਰ ਠੀਕ ਠਾਕ ਬਈ? ਹੋਰ ਜਾਨਵਰ ਪਰਿਵਾਰ ਬਈ ਸਾਰਾ ਠੀਕ ਠਾਕ ਬਈ? ਹਾਂਜੀ, ਆਪਾਂ ਚੱਲੇ ਆਂ ਅੱਜ ਬਈ ਸ਼੍ਰੀ ਮੁਕਤਸਰ ਸਾਹਿਬ। ਆਪਣੇ ਯਾਰ ਨੇ ਗੱਡੀ ਲਈ ਆ, ਸਿਰਾ ਕੰਮ ਬਈ। ਤੇ ਪਾਉਂਦਾ ਨਾ ਭੁਲੇਖਾ ਬਈ ਮੱਘਰ ਦਾ, ਵੱਖੀ ਬਾੜ ਦਾ ਯਾਰ ਆ ਆਪਣਾ ਬਈ। ਉੱਥੋਂ ਦਾ ਬਈ ਦਿਖਾਉਣੇ ਆ ਮਾਹੌਲ ਤੁਹਾਨੂੰ ਕਿੱਦਾਂ ਦਾ, ਬਹੁਤ ਨਜ਼ਾਰਾ ਆਉਣ ਵਾਲਾ। ਸਾਰੇ ਵੀਡੀਓ ਵੇਖਿਓ ਬਈ ਭਰਾ, ਸਕਿੱਪ ਨਾ ਕਰਿਓ ਵੀਡੀਓ।
ਚੱਲ ਬਿੰਦਰ ਓਏ।
ਵਧੀਆ ਬੋਲ ਬਿੰਦਰਾ।
ਸੋ ਅਸੀਂ ਅੱਜ ਜਾ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ। ਕੁਝ ਦਿਨ ਪਹਿਲਾਂ ਸਾਡੇ ਭਰਾ ਨੇ ਇੱਕ ਫੋਰ ਵੀਲਰ ਕਾਰ ਲਈ ਆ। ਤੇ ਸਾਰੇ ਮੇਰੇ ਭਰਾ ਨੂੰ ਸਾਰੇ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਬਲੈਸ।
ਹਾਂਜੀ ਮਿੱਤਰੋ, ਆਪਾਂ ਆਏ ਸੀ ਅੱਜ ਮੁਕਤਸਰ
ਮਾਘੀ ਦੇ ਮੇਲੇ ਤੇ।
ਮੇਲੇ ਤੇ, ਮਾਘੀ ਦੇ ਮੇਲੇ ਤੇ।
ਆਓ ਤੁਹਾਨੂੰ ਕੈਟ ਦੇ ਦਰਸ਼ਨ ਕਰਾ ਰਹੇ ਆ। ਕੈਟ ਆ ਇਹ, ਕੈਟ ਦਿਖਾਓ ਬਈ। ਪੀਲੀ ਆਈਜ਼, ਪੀਲੀ ਆਈਜ਼।
ਕੈਟ ਵਾਕ ਪੱਟ ਚੋਂ ਮੋਰ ਕਢਵਾ।
ਬੜੀ ਖੋਲ।
ਖੜੀ ਕਰ, ਖੜੀ।
ਭੱਜਣ ਨੂੰ ਫਿਰਦੀ ਇਹ ਤਾਂ। ਓਏ ਓਏ, ਭੱਜਦੀ ਆ ਭੈਣ। ਰਹਿ ਦੇ, ਇੱਧਰ ਬਣਾ ਏ।
ਇਹ ਬਾਹਲੀ ਭੈੜੀ ਆ। ਵੇ ਲੱਗੀ ਨਹੀਂ ਉੱਚੇ ਉਰਲੇ ਪਾਸੇ ਲਾ, ਉਰਲੇ ਉਰਾਂ ਨੂੰ ਰੱਖ ਨਾ।
ਓਏ ਲਾਲ
ਭੱਜ ਨਾ ਜਾਵੇ ਯਾਰ।
ਵੇਲਾ ਯਾਰ, ਬਿੱਲੀ ਤੇ ਕਬੂਤਰ ਦਾ ਕੀਤਾ ਪਿਆ ਮੇਲ ਓਏ।
ਆਹੋ।
ਹਾਂ, ਉੱਧਰ ਵੀ ਆ, ਇੱਧਰ ਵੀ ਕਰਾ ਇਹਨਾਂ ਦੇ ਦਰਸ਼ਨ ਕਪੂਰਾਂ ਦੇ।
ਹੂੰ ਹਾਂ ਬਈ, ਚਿੱਟੀ ਬਿੱਲੀ ਆ ਆਹ। ਆ ਬਿੱਲਾ, ਬਿੱਲਾ ਇਹ ਬਿੱਲਾ ਬਈ, ਬਿੱਲਾ, ਚਿੱਟਾ ਬਿੱਲਾ ਇਹ।
ਅਸੀਂ ਕਿਹੜਾ ਕਿ ਕਾਲੀ ਆ ਬਈ।
ਬਹੁਤ ਵਧੀਆ ਚੀਜ਼ ਪਸੰਦ ਤਾਂ ਆ ਗਿਆ ਸੀ ਮੈਨੂੰ ਇਹ ਬਈ।
ਚਿੜੀਆਂ ਵੀ ਦਿਖਾ ਦਿਓ।
ਰਹਿ ਲੂਗਾ ਘਰੇ ਕਿ ਨਹੀਂ ਯਾਰ? ਅੱਛਾ ਯਾਰ,
पतली का पतली का
ਨਹੀਂ ਜੇ ਭੱਜ ਗਿਆ ਯਾਰ।
ਹੂੰ।
ਅੱਛਾ ਯਾਰ,
ਸੰਗਲੀ ਪਾ ਕੇ ਰੱਖਣੀ ਪੈਣੀ ਆ।
ਘਰੇ ਹੀ ਰਹੂ ਭਲਾ, ਖੁੱਲਾ ਛੱਡ ਦੇ ਬਈ।
ਬਸ ਹੈਂ ਬਟੇਰ ਹੁੰਦੇ ਆ ਇਹ।
ਬਟੇਰ ਕਹਿੰਦੇ ਇਹਨਾਂ ਨੂੰ।
ਇਹ ਭੇਪੜੇ ਕਿਵੇਂ ਇਹ ਹੋਏ? ਚੜਾਏ ਆ ਬਾਈ ਨੇ, ਚੜਾਏ ਆ। ਤੇਂਦ ਹੋਏ ਵੇ ਆ।
ਪੱਟ ਚੋਂ ਪੈਰ ਕਢਵਾ ਤਾਂ ਕੁੜੇ ਨੀ ਤੇਰੀ ਖੈਰ।
ਆਏ ਉੱਥੇ ਮੇਲੇ ਤੇ ਜਾ ਕੇ ਦੇਖੋ, ਉੱਥੇ ਬਹੁਤ ਹੁੰਦੇ ਆ ਨਸਲਾਂ ਇਹ।
ਹੈ
ਆ ਵੀ ਦੇਖ ਓਏ।
ਉਹ ਸਾਲਿਆ, ਉਹ ਤਾਂ ਵੇਖ ਓਏ।
ਯਾਰ ਵੀ ਆਣਾ
ਕਿੰਨੇ ਦਾ ਸਾਰਾ ਕਬੂਤਰ ਦਾ ਤਾਂ ਸੋਹਣਾ।
ਯਾਰ ਆ ਦੇਖ ਓਏ।
ਤੇ ਗੱਡੀ ਬਾਈ ਕਰਾ ਰਹੇ ਆ ਆਪਾਂ ਟਿਪ ਟੌਪ, ਤੇ ਕਾਗਜ਼ ਪੱਤਰ ਲੈਣਾ ਸੀ ਗੱਡੀ ਦਾ ਬਾਈ। ਹਾਂਜੀ, ਆ ਆ ਗਿਆ ਆਪਣਾ ਯਾਰ ਕਮਲ ਬਾਈ ਸ਼੍ਰੀ ਮੁਕਤਸਰ ਸਾਹਿਬ ਤੋਂ, ਅੱਧੀ ਆਵਾਜ਼ ਤੇ ਆਇਆ ਭਰਾ ਭੱਜਿਆ, ਬਹੁਤ ਧੰਨਵਾਦ ਬਾਈ ਦਾ। ਇੱਥੇ ਕਈ ਬਾਈ ਫੋਨ ਹੀ ਚੱਕਣੋਂ ਹਟ ਜਾਂਦੇ ਆ ਮੌਕੇ ਤੇ,
ਸਾਡੀਆਂ ਤਾਂ ਹੈਗੀਆਂ ਵਾਧੂ ਹਨਾ ਵਿੱਕੀ ਬਾਈ।
ਇਹਦੇ ਹੁਣ ਕੀ ਬੋਲਾਂਗੇ ਮੈਂ
ਇੱਦਾਂ ਦੇ ਵੀ ਲੋਕ ਹੁੰਦੇ ਆ ਬਾਈ। ਇਹ ਆਪਣਾ ਸਿਰੇ ਦਾ ਯਾਰ ਆ ਬਾਈ,
ਬੈਠੇ ਨਾ ਆਪਣੇ ਦੂਜੇ।
ਬਹੁਤ ਨਜ਼ਾਰਾ ਆਉਂਦਾ ਬਾਈ ਗੱਲਬਾਤ ਕਰਨ ਦਾ ਬਾਈ ਨਾਲ, ਸਿਰਾ ਕੰਮ।
ਮੈਂ ਪੁੱਛ ਲਾ ਵੀ ਭਾਵੇਂ ਜਾਣ ਜਾਣ ਪਛਾਣ ਨਹੀਂ ਸੀ, ਇਹਨਾਂ ਨੂੰ ਪੁੱਛ ਲਓ ਵੀ ਮੇਰੀ ਕੋਈ ਗੱਲ ਕਰਨ ਚ, ਡੀਲਿੰਗ ਕਰ ਚ।
ਨਹੀਂ ਬਣ ਨਹੀਂ ਫਿਰ ਵੀ ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਉਦੋਂ ਮੇਰੇ ਕੋਲ ਟਾਈਮ ਨਹੀਂ ਸੀਗਾ, ਮੇਰਾ ਚੱਲੀ ਜਾਂਦਾ ਸਿਟੀ ਹੋਟਲ ਕੰਮ ਲੱਕੜ ਦਾ, ਤੇ ਉਹਦੇ ਕਰਕੇ ਮੇਰਾ ਟਾਈਮ ਹੀ ਨੀ ਨਿਕਲਿਆ
ਹਾਂ, ਵੀ ਆਪਣਾ ਓਕੇ, ਠੀਕ ਹੈ, ਠੀਕ ਹੈ।
ਉਦਣ ਵੀ ਮੈਂ ਸੱਦਿਆ ਤਾਂ ਸੀਗਾ ਬਾਈ ਨੂੰ।
ਉਸ ਕਰਕੇ। ਹਾਂ, ਫਿਰ ਤਾਂ ਕੋਈ
ਅੱਛਾ,
ਹਾਂ ਤੇ
ਨਹੀਂ, ਫਿਰ ਆਪਾਂ ਹੋਰ ਕਰ ਲੈਂਦੇ ਮਾੜਾ ਮੋਟਾ।
ਨਹੀਂ, ਮੈਂ ਕਹਿੰਦਾ ਦੂਜੀ ਨੰਬਰ ਨਹੀਂ, ਬਸ ਇਹ ਮੈਂ ਤਾਂ ਉਹਦੇ ਵੀ ਬਾਈ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਕਾਰ ਨਹੀਂ ਨਾ, ਦੂਜੀ ਗੱਲ ਤੁਹਾਨੂੰ ਕਾਰ ਜਿਹੜੇ ਰੇਟ ਦੇਤੀ ਹੈ ਨਾ, ਤੇ ਤੁਹਾਨੂੰ ਇਹ ਨਹੀਂ ਗੱਲ ਵੀ ਕੋਈ ਬੰਦਾ ਐ ਕਰੂ ਮਹਿੰਗੇ ਲੈ।
ਸੋ ਦੇਖੋ ਵੀਰ ਜੀ, ਅੱਜ ਆਪਾਂ ਆਏ ਆ ਮੁਕਤਸਰ ਡੈਂਟਿੰਗ ਪੇਂਟਿੰਗ ਵਾਲੀ ਦੁਕਾਨ ਤੇ। ਸੋ ਆਪਾਂ ਥੋੜੀ ਜਿਹੀ ਗੱਡੀ ਦੀ ਪੈਚਅਪ ਕਰਾਉਣੀ ਸੀ ਆਪਾਂ, ਜੋ ਆਪਣੇ ਭਰਾ ਮਨਦੀਪ ਨੇ ਨਵੀਂ ਗੱਡੀ ਲਈ ਆ। ਸੋ ਥੋੜਾ ਜਿਹਾ ਕਰਾਉਣਾ ਸੀਗਾ ਕੰਮ ਇੰਡੀਕੇਟਰ ਵਗੈਰਾ ਦਾ। ਤੇ ਇੱਕ ਤੁਹਾਨੂੰ ਮੈਂ ਅਜੂਬਾ ਦਿਖਾਉਣਾ ਇੱਥੋਂ ਦਾ। ਇਹ ਸੱਤ ਸੌ ਪੁਰਾਣਾ ਦਰਖਤ ਆ, ਸੱਤ ਸੌ ਸਾਲ ਪੁਰਾਣਾ। ਇਹ ਸੱਤ ਸੌ ਸਾਲ ਪੁਰਾਣਾ ਦਰਖਤ ਆ ਮੇਰੇ ਵੀਰੋ, ਆ ਖੜਾ ਬੋਹੜ ਦਾ, ਇੰਨਾ ਪੁਰਾਣਾ ਸਦੀਆਂ ਬੀਤ ਗਈਆਂ।
ਰਾਜੇ ਮੇਰਾ ਸਾਲਾ ਜਮਾ ਮੋਤੀ ਆ, ਇਹਦਾ ਬਲੌਗ ਦੀ ਜੱਕਣਾ ਹੀ ਪੜ ਦੂ
ਕੀ ਯਾਰ, ਜਾ ਯਾਰ,
ਇਹਦਾ ਬਲੌਗ ਬਲੌਗ ਨਹੀਂ।
ਭੈਣ ਦਾ ਸੱਤ ਸੌ ਸਾਲ ਪੁਰਾਣਾ ਇਹ।
ਰਾਜਾ ਮੂੰਹ ਕਰੋ।
ਸੋ ਸਾਡੇ ਕੱਲ ਸਾਹਮਣੇ ਸਾਹਮਣੇ ਐਕਸੀਡੈਂਟ ਹੋਇਆ, ਉਹ ਐਕਸੀਡੈਂਟ ਦਿਖਾ ਕੇ ਮੇਰੇ ਵੀਰ, ਐਕਸੀਡੈਂਟ ਸਾਡੇ ਸਾਹਮਣੇ ਗੱਡੀ ਦਾ ਖੜੀ। ਇਹ ਸਾਡੇ ਸ਼ਹਿਰੀ ਵੀਰ ਨੂੰ ਗੱਡੀ ਨਿਊ ਲੈ ਕੇ ਦੇਣੀ ਆ ਅਸੀਂ। ਇਹ ਇਹ ਸ਼ਹਿਰੀ ਨੂੰ ਲੈ ਕੇ ਦੇਣੀ ਆ ਗੱਡੀ।
ਹਾਂ,
ਸੋ ਇਹ ਸ਼ਹਿਰੀ ਬਾਈ ਵਾਸਤੇ ਗੱਡੀ ਰੈਡੀ ਹੋ ਰਹੀ ਆ, ਉਹ ਅੰਦਰ ਭਰਾ ਕਰ ਰਿਹਾ।
ਆਪਣੀ ਗੱਡੀ ਤਾਂ ਕਿਉਂ ਹੋਈ ਜਾਂਦੀ ਨੇ।
ਆਪਣੀ ਗੱਡੀ ਦੀ ਆ ਡੈਂਟਿੰਗ ਪੇਂਟਿੰਗ ਹੋਈ ਜਾਂਦੀ ਆ। ਸੋ ਵੀਰ ਲੱਗੇ ਹੋਏ ਆ, ਬਹੁਤ ਵਧੀਆ ਕੰਮ ਕਰਦੇ ਆ। ਤੇ ਸਾਰੇ ਆਓ ਮੇਰੇ ਭਰਾ ਇੱਥੇ, ਬਹੁਤ ਵਧੀਆ ਇਹਨਾਂ ਦੀ ਮਾਰਕੀਟ ਪਲੇਸ ਆ। ਸੋ ਦੇਖੋ ਉਧਰ ਸਾਹਮਣੇ ਬੱਸ ਸਟੈਂਡ ਵੀ ਆ, ਬੱਸ ਆ ਰਹੀ ਆ ਕੁਲਫੀ ਡਾਰਕ ਦੀ।
ਬਾਕੀ ਆ, ਬਾਕੀ ਤੁਹਾਨੂੰ ਮੇਲਾ ਵੀ ਦਿਖਾਉਣਾ ਜਾ ਕੇ।
ਬਾਕੀ ਤੁਹਾਨੂੰ ਮੇਲਾ ਦਿਖਾਵਾਂਗੇ ਸ਼੍ਰੀ ਮੁਕਤਸਰ ਸਾਹਿਬ ਦਾ, ਚਾਲੀ ਮੁਕਤਿਆਂ ਦੀ ਧਰਤੀ ਦੇ ਉੱਤੇ ਤੁਹਾਨੂੰ ਮੇਲਾ ਜ਼ਰੂਰ ਦਿਖਾਵਾਂਗੇ ਅਸੀਂ। ਸੋ ਇਸ ਵੇਲੇ ਤੁਹਾਨੂੰ ਅੱਗੇ ਜਾਣਕਾਰੀ ਅਪਡੇਟ ਹੋਰ ਕਰਾਂਗੇ ਤੁਹਾਨੂੰ। ਸੋ ਇਸ ਲਈ ਅਸੀਂ ਥੋੜਾ ਮੰਨ ਲਓ ਬਲੌਗ ਕਿਰਾ ਇੱਥੇ ਸਮਾਪਤ ਕਰਦੇ ਹਾਂ। ਸੋ ਅੱਗੇ ਦੀ ਜਾਣਕਾਰੀ ਲਈ ਵੇਟ ਕਰੋ ਤੁਸੀਂ।
ਆਪਣੀ ਗੱਡੀ ਦਾ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ। ਸੋ ਦੇਖੋ ਕਿੰਨੀ ਘੈਂਟ ਐਂਟਰੀ ਆ। ਤੇ ਇੱਧਰ ਸਾਡਾ ਵਿੱਕੀ ਬਾਈ ਰਫਲ ਨਾਲ ਲੈ ਰਿਹਾ ਸੀਗਾ ਪੰਗੇ, ਤੇ ਹੁਣ ਮਨਦੀਪ ਨੇ ਫੜ ਲਈ ਰਫਲ। ਦੇਖਦੇ ਆ, ਮੇਲਾ ਬਹੁਤ ਭਰਿਆ ਭਰਿਆ ਗਾਇਸ।
Very very oh so guys, ਇੱਧਰ ਆ ਗਿਆ ਆਪਣਾ ਦੁਬਈ ਦਾ ਬਿਲਡਿੰਗ, ਤੋਂ ਇੱਧਰ ਆ ਗਿਆ ਆਪਣਾ ਇੰਗਲੈਂਡ ਦਾ ਬ੍ਰਿਜ, ਟਾਵਰ ਬ੍ਰਿਜ ਇੰਗਲੈਂਡ ਦਾ। ਸੋ ਇੱਧਰ ਬੁਰਜ ਖਲੀਫਾ। ਵਾਹ ਯਾਰ, ਬਹੁਤ ਵਧੀਆ ਮੇਲਾ ਯਾਰ, ਇੰਨਾ ਘੈਂਟ ਮੇਲਾ ਬਣਾਇਆ ਨਾ, ਬਹੁਤ ਬਹੁਤ। ਮੇਲੇ ਦੀ ਖਾਸੀਅਤ। ਸੋ ਸਾਡੇ ਬ੍ਰਦਰ ਇੰਜੋਏ ਕਰਦੇ ਹੋਏ, ਬਹੁਤ ਵਧੀਆ। ਵਾਹ ਯਾਰ, ਕੀ ਸਟਾਈਲ ਹੈ ਯਾਰ। So very very nice, so nice. Oh my God, ਸ਼ਾਇਦ ਅੱਠ ਫੁੱਟ ਹਾਈਟ ਹੋਣੀ ਆ। ਇੱਧਰ ਦੇਖੋ ਅਜੂਬਾ, ਦੁਨੀਆ ਦਾ ਅਜੂਬਾ। ਵਾਹ ਯਾਰ, ਸਟੈਚੂ ਦੇਖੋ, ਵੈਰੀ ਵੈਰੀ ਨਾਈਸ। ਵਾਹ ਯਾਰ, ਕੀ ਬਾਤ ਹੈ। ਫੁੱਲ ਫੜੋ, ਫੁੱਲ ਹੈ। ਹੈਲੋ ਓ ਯਾਰ, ਇਹ ਅਰੇ ਹੱਥ ਲਾ ਕੇ ਦੇਖੀਏ, ਅਸਲੀ ਆ ਯਾਰ ਇਹ ਤਾਂ?
ਨਹੀਂ ਯਾਰ, ਅਸਲੀ ਆ, ਅਸਲੀ ਤਾਂ ਨਹੀਂ, ਲੱਗ ਨਹੀਂ ਰਿਹਾ ਵੈਸੇ।
ਅਸਲੀ ਅਸਲੀ ਨਹੀਂ ਹੈਗਾ ਨਾ?
ਹਾਂ
ਨਹੀਂ ਯਾਰ।
ਠੀਕ ਆ, ਕਰ
ਹਾਂ, ਦੇਖੋ ਮੇਲੇ ਦੇ ਵਿੱਚ ਐਂਟਰੀ। ਵਾਓ, ਸੋ ਵਾਓ ਯਾਰ, ਕੀ ਬਾਤ ਹੈ। ਇੰਗਲੈਂਡ ਟਾਵਰ ਬ੍ਰਿਜ, ਵਾਓ ਯਾਰ, ਵਾਓ ਯਾਰ, ਕੀ ਬਾਤ ਆ, ਵੈਰੀ ਵੈਰੀ ਨਾਈਸ। ਸੋ ਅੱਜ ਆਪਾਂ ਆਏ ਆ ਮੇਲੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚ ਚੁੱਕੇ ਆ। ਓ ਯਾਰ, सो ये देखो मीठा पान भाई, गाइस मीठा पान, आपके मुंह में पानी आ जाएगा। बहुत ही ज्यादा फेमस पान, जट जाना मोड़। क्या बात है गाइस, आप भी एंजॉय करो ना। ਵਾਹ ਯਾਰ, ਇੰਨੀ ਘੈਂਟ ਗੱਲਬਾਤ ਹੈ ਨਾ, ਮੇਲੇ ਦੀ ਤਾਂ ਬੰਬ ਕੱਢੀ ਪਈ ਆ ਮੇਰੇ ਵੀਰੋ। ਹਾਂਜੀ, ਆਪਾਂ ਅੱਜ ਪਹੁੰਚ ਚੁੱਕੇ ਆ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ, ਸੋ ਬਹੁਤ ਇੰਜੋਏ ਕਰ ਰਹੇ ਆ, ਬਹੁਤ ਵਧੀਆ। ਤੁਸੀਂ ਵੀ ਆ ਕੇ ਇੱਕ ਵਾਰ ਜ਼ਰੂਰ ਟਰਾਈ ਕਰੋ ਇੱਥੇ। ਸੋ ਬਹੁਤ ਹਰ ਇੱਕ ਵੈਰਾਈਟੀ ਦੀ ਚੀਜ਼ ਇੱਥੇ ਤੁਹਾਨੂੰ ਮਿਲ ਸਕਦੀ ਆ। ਬਹੁਤ ਬਹੁਤ ਇੰਜੋਏ ਕਰ ਰਹੇ ਆ ਅਸੀਂ।
ਵਿੱਕੀ ਬਾਈ ਦੇ ਫੈਨ ਮਿਲ ਗਿਆ, ਕਹਿੰਦੇ ਫੋਟੋ ਖਿਚਾਉਣੀ ਆ ਬਾਈ ਨਾਲ। ਆ ਵਿੱਕੀ ਬਾਈ ਦੇ ਫੈਨ ਆ, ਵਿੱਕੀ ਬਾਈ ਦੇ ਫੈਨ ਮਿਲ ਗਏ ਸਾਨੂੰ। ਵਾਹ ਯਾਰ ਵਿੱਕੀ, ਚੜਾਈ ਹੈ ਤੇਰੀ ਬਾਈ, ਵਿੱਕੀ ਚੜਾਈ ਹੈ ਬਾਈ ਤੇਰੀ। ਵਾਹ ਯਾਰ, ਕੀ ਬਾਤ ਹੈ ਯਾਰ, ਬਹੁਤ ਵਧੀਆ ਯਾਰ, ਸਾਨੂੰ ਬਹੁਤ ਬਹੁਤ ਨਜ਼ਾਰਾ ਆ ਰਿਹਾ ਇੱਥੇ, ਬਹੁਤ ਘੈਂਟ ਲੱਗ ਰਿਹਾ ਮੇਲੇ ਤੇ ਆ ਕੇ।
ਓਏ ਜਾਂ ਵੀਡੀਓ ਹੀ ਬਣਾਈ, ਵੇਲੇ ਹੀ ਕੱਖ ਨਹੀਂ ਵਿੱਚ।
ਨਾ ਮੈਂ ਕਿਹਾ ਸੀ, ਮੈਂ ਵਿੱਕੀ ਬਾਈ ਦੇ ਫੈਨ ਮਿਲ ਚੁੱਕੇ ਸੀ ਸਾਨੂੰ। ਵਾਹ ਯਾਰ, ਕੀ ਬਾਤ ਹੈ ਵਿੱਕੀ ਡੌਨ। ਵਾਹ ਯਾਰ, fun time, fun time guys. ਸੋ ਆਪਾਂ ਇਸ ਟਾਈਮ ਖਾ ਰਹੇ ਆ ਮੇਲੇ ਦੇ। ਵਾਹ ਯਾਰ, ਦਸ ਫੁੱਟ ਦਾ ਬੰਦਾ ਆ ਰਿਹਾ। ਆਹ ਵੇਖੋ, ਚੜਾਈ ਆ, ਚੜਾਈ ਆ ਬਾਈ ਦੀ, ਆ ਚੜਾਈ ਆ, ਆ ਹੁੰਦੀ ਆ ਕਮਾਲ। ਇੱਧਰ ਕੁੱਤਾ ਵੀ ਆ ਗਿਆ ਜੋਕਰ।